ਸੁਣ ਦਲਬੀਰ ਸਿੰਘਾ ਗੱਲ ਮੰਨ ਲੈ, ਇਹ ਜੋ ਗੱਲਾਂ ਘੁੱਟ ਕੇ ਤੇ ਪੱਲੇ ਬੰਨ ਲੈ, ਇਹ ਜੋ ਗੱਲਾਂ ਘੁੱਟ ਕੇ ਤੇ ਪੱਲੇ ਬੰਨ ਲੈ।
ਹਾਜ਼ਰੀ ਗੁਰੂ ਦੇ ਜਾ ਕੇ ਦਰ ਭਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਸੁਣ ਦਲਬੀਰ ਸਿੰਘ ਗੱਲ ਮੰਨ ਲੈ, ਇਹ ਜੋ ਗੱਲਾਂ ਘੁੱਟ ਕੇ ਤੇ ਪੱਲੇ ਬੰਨ ਲੈ, ਇਹ ਜੋ ਗੱਲਾਂ ਘੁੱਟ ਕੇ ਤੇ ਪੱਲੇ ਬੰਨ ਲੈ।
ਹਾਜ਼ਰੀ ਗੁਰੂ ਦੇ ਜਾ ਕੇ ਦਰ ਭਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਅਤਰ ਫਲੇਲਾਂ ਦਿੱਤੀਆਂ ਨੇ ਲਾਉਣ ਨੂੰ, ਮਾਇਆ ਦਿੱਤੀ ਰੰਗਲੇ ਮਹੱਲ ਪਾਉਣ ਨੂੰ, ਮਾਇਆ ਦਿੱਤੀ ਰੰਗਲੇ ਮਹੱਲ ਪਾਉਣ ਨੂੰ।
ਉਸ ਦਾ ਵੀ ਨਾਮ ਕਦੇ ਦਿਲ ਧਾਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਰੰਗ ਰੰਗ ਵਾਲੇ ਖਾਣੇ ਖਾਈ ਜਾਨਾ ਏ, ਓ ਰੰਗ ਰੰਗ ਵਾਲੇ ਖਾਣੇ ਖਾਈ ਜਾਨਾ ਏ, ਜਿਹੜਾ ਦਿੰਦਾ ਉਸ ਨੂੰ ਭੁਲਾਈ ਜਾਨਾ ਏ, ਜਿਹੜਾ ਦਿੰਦਾ ਉਸ ਨੂੰ ਭੁਲਾਈ ਜਾਨਾ ਏ।
ਜਿਹੜਾ ਸਭ ਦੇਵੇ ਉਹਦਾ ਮੱਲਦਾਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਉਸ ਦੀ ਰਜਾ ਤੇ ਰਹਿਣ ਵਾਲੇ ਸੁਖੀ ਨੇ, ਮਾਇਆ ਧਾਰੀ ਨਾਮ ਤੋਂ ਬਗੈਰ ਦੁਖੀ ਨੇ, ਮਾਇਆ ਧਾਰੀ ਨਾਮ ਤੋਂ ਬਗੈਰ ਦੁਖੀ ਨੇ।
ਉਹ ਪੜ੍ਹ ਗੁਰਬਾਣੀ ਸਾਰੇ ਦੁੱਖ ਹਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਧੀਆਂ ਪੁੱਤ ਸਭ ਲੋੜਦੇ ਯਾਰ, ਇੱਕ ਤੈਨੂੰ ਨਾਮ ਨੇ ਲੰਘਾਉਣਾ ਪਾਰਿਆ, ਇੱਕ ਤੈਨੂੰ ਨਾਮ ਨੇ ਲਗਾਉਣਾ ਪਾਰਿਆ।
ਉਹ ਕਿਲਾ ਹੰਕਾਰ ਵਾਲਾ ਕਰ ਸਾਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਵੇਖ ਜਾਇਦਾਦ ਐਵੇਂ ਫਿਰੇ ਫੁੱਲਿਆ, ਮਾਇਆ ਦੇ ਨਸ਼ੇ 'ਚ ਸਭ ਕੁਝ ਭੁੱਲਿਆ, ਮਾਇਆ ਦੇ ਨਸ਼ੇ 'ਚ ਸਭ ਕੁਝ ਭੁੱਲਿਆ।
ਉਹ ਰੱਬ ਕੋਲੋਂ ਨਾਮ ਦਾ ਵੀ ਮੰਗ ਵਾਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਨਾਮ ਹੀ ਅਖੀਰ ਤੇਰੇ ਕੰਮ ਆਊਗਾ, ਨਾਮ ਤੋਂ ਬਗੈਰ ਬੰਦਾ ਪਛਤਾਊਗਾ, ਨਾਮ ਤੋਂ ਬਗੈਰ ਬੰਦਾ ਪਛਤਾਊਗਾ।
ਉਹ ਪਾਪ ਵਾਲੀ ਨਦੀ ਨਾਮ ਜਪ ਤਾਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਓ ਸੋਹੀ ਅਤੇ ਮਹਿਤਾ ਸਮਝਾਉਂਦੇ ਗੱਲ ਹੈ, ਨਾਮ ਤੋਂ ਬਗੈਰ ਸਭ ਝੂਠੇ ਬਲ ਹੈ, ਨਾਮ ਤੋਂ ਬਗੈਰ ਸਭ ਝੂਠੇ ਬਲ ਹੈ।
ਉਹ ਕਾਬਲ ਤੇ ਮਹਿਤੇ ਹੋਰ ਲਾ ਡਰ ਲੈ, ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ, ਕਦੇ
ਕਦੇ ਉਸ ਰੱਬ ਨੂੰ ਵੀ ਯਾਦ ਕਰ ਲੈ।
ਯਾਦ ਕਰ ਲੈ।